ਮੈਂ ਅੱਜ ਮੋਗੇ ਜਾ ਰਿਹਾ ਤੇ ਫਿਰ ਜਲੰਧਰ ਜਾਊਂਗਾ। ਅੱਜ ਤੋਂ ਵਲੰਟੀਅਰਾਂ ਦਾ, ਕੈਂਡੀਡੇਟਾਂ ਦਾ ਪ੍ਰਚਾਰ ਸ਼ੁਰੂ ਕਰ ਰਿਹਾ। ਤੇ ਤੁਸੀਂ ਹਰ ਸੰਕਟ ਦੇ ਮੌਕੇ ਪਾਰਟੀ ਦਾ ਸਾਥ ਦਿੱਤਾ ਹੈ। ਇਸ ਵਕਤ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ, ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਤੇ ਹੁਣ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਦਈਏ ਕਿ ਅਸੀਂ ਜਿਹਦੇ ਨਾਲ ਖੜ੍ਹ ਜਾਂਦੇ ਹਾਂ, ਫਿਰ ਖੜ੍ਹ ਜਾਂਦੇ ਹਾਂ। ਤੇ ਖਾਸ ਤੌਰ 'ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ 'ਤੇ ਚਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ। ਸੋ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ। ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ, ਜਿਸ ਦਿਨ ਪ੍ਰੋਗਰਾਮ ਬਣਾਇਆ ਉਸ ਦਿਨ ਮੈਂ ਜ਼ਰੂਰ ਮਿਲੂੰਗਾ। ਮਾਵਾਂ ਭੈਣਾਂ ਆਈਆਂ ਨੇ, ਤੁਹਾਡੇ ਤੁਹਾਡੇ ਵਾਸਤੇ ਫਿਰਦੇ ਹਾਂ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ। ਤਰਤਾਲੀ ਹਜ਼ਾਰ ਨੌਕਰੀਆਂ ਹੁਣ ਤੱਕ ਦੇਤੀਆਂ। ਜਿਹੜੇ ਬੱਚੇ ਪੜ੍ਹਨਗੇ, ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ, ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ। ਮਿਲੀਆਂ ਵੀ ਨੇ। ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ, ਇਲਾਜ ਫ੍ਰੀ ਹੋ ਜਾਊਗਾ। ਤੇ ਪਰਮਾਤਮਾ ਨਾ ਕਰੇ ਕੋਈ ਐਡੀ ਵੱਡੀ ਬਿਮਾਰੀ ਹੋ ਜਾਏ, ਚਾਹੇ ਪੰਜਾਹ ਲੱਖ ਰੁਪਏ ਦਾ ਇਲਾਜ ਹੋਵੇ, ਉਹ ਬਿਲਕੁਲ ਫ੍ਰੀ ਹੋਊਗਾ। ਤੇ ਕੋਈ ਐਕਸਰੇ ਜਾਂ ਕੋਈ ਟੈਸਟ, ਉਹ ਸਾਰੇ ਆਮ ਆਦਮੀ ਕਲੀਨਿਕਾਂ 'ਚ ਤੁਸੀਂ ਜਾਂਦੇ ਰਹਿੰਦੇ ਹੋਵੋਗੇ। ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਪਹਿਲੇ ਦਿਨ ਹੀ ਰੁਕਿਆ ਮੈਂ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਰੈਲੀ ਬਣ ਜੂਗੀ। ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰ੍ਹੋਂ ਦੇ ਢੇਰ 'ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ। ਤੋਂ ਪਹਿਲਾਂ ਚਮਕੌਰ ਸਾਹਿਬ, ਉਸ ਤੋਂ ਪਹਿਲਾਂ ਮੋਰਿੰਡੇ, ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ, ਮੈਨੂੰ ਲੱਗਦਾ ਇੱਕ ਇੱਕ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਹੁਣ ਤੇਰਾ ਕੰਮ ਖਤਮ ਹੈ, ਹੁਣ ਸਾਡਾ ਕੰਮ ਸ਼ੁਰੂ ਹੈ, ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈ, ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ। ਆਵਾਂਗੇ ਜ਼ਰੂਰ, ਪਿੰਡਾਂ 'ਚ ਆਵਾਂਗੇ ਜੇ ਕੋਈ ਸਮੱਸਿਆ ਹੋਰ ਹੈ। ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਤੀਆਂ, ਪਰ ਦੋ ਸਾਲਾਂ ਜਿੰਨੇ ਆਪਾਂ ਕੰਮ ਕਰਤੇ, ਉਹ ਚਾਹੇ ਕੱਚੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਏ ਆਪਾਂ ਨੇ, ਨੌਕਰੀਆਂ ਦੇ ਰਹੇ ਹਾਂ, ਅੱਗੇ ਨੌਕਰੀਆਂ ਹੋਰ ਮਿਲਣਗੀਆਂ।
ਮਾਨ ਸਾਹਿਬ, ਆਹ ਸੜਕ ਪੰਦਰਾਂ ਸਾਲ ਤੋਂ ਨਹੀਂ ਸੀ ਬਣੀ, ਆ ਹੁਣ ਬਣੀ ਹੈ ਜੀ।
ਜੀ ਹਾਂ, ਉਹੀ ਹੈ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ ਪੰਦਰਾਂ ਮਿੰਟਾਂ 'ਚ ਬਣ ਸਕਦੀ ਹੈ। ਪੰਦਰਾਂ ਸਾਲ ਜਿਹੜੇ ਨੇ ਖੋਟੀ ਨੀਅਤ ਸੀ ਉਹਨਾਂ ਦੀ। ਤਾਂ ਮੈਂ ਅੱਜ ਕੋਈ ਬਹੁਤਾ ਉਹਨਾਂ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ। ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ, ਤੁਹਾਡੇ ਪਿੰਡਾਂ ਵਿੱਚ ਦੀ ਰੋਡ ਸ਼ੋਅ ਕਢਾਉਣਾ, ਕਿਵੇਂ ਕਰਨਾ, ਇਹ ਕੰਮ ਤੁਸੀਂ ਕਰਨਾ। ਮੇਰਾ ਕੰਮ ਹੈ,
ਸਾਨੂੰ ਪਿੰਡਾਂ ਵਾਲਿਆਂ ਨੂੰ ਦੋ ਹਜ਼ਾਰ ਰੁਪਇਆ ਬਿਜਲੀ ਦੀ ਪੈਨਸ਼ਨ ਲੱਗੀ ਪੱਕੀ ਉਹ।
ਹਾਂਜੀ ਹਾਂਜੀ ਸੋ ਮੈਨੂੰ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ। ਤੇ ਪਹਿਲਾਂ ਕਦੇ ਐਂ ਕੋਈ ਮੁੱਖ ਮੰਤਰੀ ਰੁਕਿਆ?
ਨਾ ਜੀ, ਕੋਈ ਨਹੀਂ ਰੋਕਿਆ, ਨੇੜੇ ਨਹੀਂ ਲੱਗਣ ਦਿੰਦੇ।
ਰੋਕ ਸਕਦੇ ਸੀ, ਰੋਕ ਵੀ ਨਹੀਂ ਸਕਦੇ ਫਿਰ ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ।
ਨਾ ਜੀ ਨਾ।
ਮੈਂ ਤਾਂ ਇਹੀ ਪਰਮਾਤਮਾ ਅੱਗੇ ਵੀ ਤੜਕੇ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਹੈ ਇਹ ਇਹਨੂੰ ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ, ਇੱਜ਼ਤ ਬਣਾਈ ਰੱਖੀ, ਪਰਦੇ ਕਜਲੀ ਸਾਈਆਂ। ਸੋ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ, ਇਹ ਮੇਰਾ ਫਰਜ਼ ਬਣਦਾ। ਸੋ ਮੈਂ ਤੁਹਾਡੇ ਨਾਲ ਦਾ, ਤੁਹਾਡੇ ਵਰਗਾ, ਜਦੋਂ ਬੁਲਾਓਗੇ ਮੈਂ ਆਊਂਗਾ, ਜਿੱਥੇ ਕਹੋਗੇ ਮੈਂ ਉੱਥੇ ਆਊਂਗਾ। ਪਿੰਡ 'ਚ ਕਹੋਗੇ, ਸ਼ਹਿਰ 'ਚ ਕਹੋਗੇ, ਗਲੀ 'ਚ ਕਹੋਗੇ, ਮੰਡੀ 'ਚ ਕਹੋਗੇ, ਬਾਜ਼ਾਰ 'ਚ ਕਹੋਗੇ, ਮੈਂ ਜ਼ਰੂਰ ਆ ਕੇ ਜਾਊਂਗਾ।
ਵਧਾਈਆਂ ਹੀ ਨਾਲੇ ਤੁਹਾਨੂੰ ਕੁੜੀਆਂ ਦੀਆਂ।
ਹਾਂ, ਬੇਟੀ ਦਾ ਪਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਹੈ।
ਆਏ ਮਹਾਰਾਜ ਨੇ
ਨਾਮ ਵੀ ਅਸੀਂ ਉਹਦਾ ਨਿਆਮਤ, ਨਿਆਮਤ ਹੁੰਦੀ ਹੈ ਪਰਮਾਤਮਾ ਦੀ ਬਖਸ਼ਿਸ਼।
ਬਖਸ਼ੇ।